ਸਤਿ ਸ਼੍ਰੀ ਅਕਾਲ ਦੋਸਤੋ ਮੇਰਾ ਨਾਮ ਜਸਕਰਨ ਸਿੰਘ ਗਹਿਰੀਪੁੱਤਰ ਸੂਬਾ ਪ੍ਰਧਾਨ ਡੈਰੀ ਪਰਿਵਾਰ ਜੁਨੇ ਰਜਿਸਟਰਡ ਜਲ ਸਰੋਤ ਵਿਭਾਗ ਪੰਜਾਬ ਤੇ ਮੈਂ ਪੰਜਾਬ ਦੇ ਕਿਸਾਨ ਜਥੇਬੰਦੀਆਂ ਐਸ ਕੇ ਐਮ ਸਾਂਝਾ ਕਿਸਾਨ ਮੋਰਚਾ ਜਿਹੜਾ ਆਪਣੇ ਜਥੇਬੰਦੀਆਂ ਭਾਵੇਂ ਭਾਰਤੀ ਕਿਸਾਨ ਜੁਨੇ ਨੇ ਏਕਤਾ ਉਗਰਾਹਾ ਹੋਵੇ ਭਾਵੇਂ ਭਾਰਤੀ ਕਿਸਾਨ ਜੁਨੇ ਨੇ ਏਕਤਾ ਟਿਕਾਉਂਦਾ ਹੋਵੇ ਪਾਵੇਂ ਮਤਲਬ ਜਿੰਨੀਆਂ ਵੀ ਸਾਂਝੇ ਕਿਸਾਨਾਂ ਜਥੇਬੰਦੀਆਂ ਨੇ ਜਿਨ੍ਹਾਂ ਨੇ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ ਸਰਦਾਰ ਬਲਬੀਰ ਸਿੰਘ ਜੀ ਰਾਜੇਵਾਲ ਸਾਹਿਬ ਜਿਨ੍ਹਾਂ ਨੇ ਇਸ ਨਿਮਾਣੇ ਦੀ ਮਤਲਬ ਬਾਜ ਚੁੱਕੀ ਉਹਨਾਂ ਨੇ ਸਪੈਸ਼ਲ ਪ੍ਰੈਸ ਕਾਨਫਰੰਸ ਵੀ ਕਰੀਏ ਚੰਡੀਗੜ੍ਹ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਔਰ ਇਸੇ ਤਰ੍ਹਾਂ ਹੀ ਵਿਸ਼ੇਸ਼ ਤੌਰ ਤੇ ਧੰਨਵਾਦ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਸਿੱਧੂਪੁਰ ਜੁਨਿਆਨ ਉਹਨਾਂ ਦਾ ਮੈਂ ਬੜੇ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਪੰਜਾਬ ਦੇ ਪਾਣੀਆਂ ਦੀ ਰਾਖੀ ਲਈ ਮਤਲਬ ਬੋਲੇ ਔਰ ਪੰਜਾਬ ਦੇ ਪਰਿਵਾਰੀਆਂ ਨਾਲ ਖੜੇ ਤੇ ਮੈਂ ਸਾਰੀਆਂ ਜਥੇਬੰਦੀਆਂ ਨੂੰ ਐਸਕੇਮੰ ਦੇ ਦਾ ਸੰਬੰਧਿਤ ਜਿੰਨੀਆਂ ਵੀ ਭਰਾਤਰੀ ਮੁਲਾਜ਼ਮ ਜਥੇਬੰਦੀਆਂ ਅਤੇ ਕਿਸਾਨ ਜਥੇਬੰਦੀਆਂ ਭਾਰਤੀ ਕਿਸਾਨ ਜਥੇਬੰਦੀਆਂ ਜਿੰਨੀਆਂ ਵੀ ਜਥੇਬੰਦੀਆਂ ਪੰਜਾਬ ਚ ਕੰਮ ਕਰ ਰਹੀਆਂ ਮੈਂ ਉਹਨਾਂ ਨੂੰ ਅਪੀਲ ਕਰਾਂਗਾ ਕਿ ਭਰਾਵੋ ਅਸੀਂ ਤਾਂ ਮੁਲਾਜ਼ਮ ਹੋਣ ਦੇ ਨਾਤੇ ਆਪਣੇ ਪੰਜਾਬ ਦੇ ਨਾਲ ਖੜੇ ਹਾਂ ਅਤੇ ਸਦਾ ਹੀ ਖੜੇ ਰਾਵਾਂਗੇ ਕਿਉਂਕਿ ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਤਾਂ ਮਜ਼ਦੂਰ ਵਰਗ ਦਾ ਬੱਚਾ ਮੇਰੇ ਕੋਲੇ ਇੱਕ ਊੜਾ ਜ਼ਮੀਨ ਵੀ ਹੈ ਨਹੀਂ ਪਰ ਮੈਨੂੰ ਦੁੱਖ ਆ ਆਪਣੇ ਪਾਣੀਆਂ ਦਾ ਮੈਨੂੰ ਆਪਣੇ ਕਿਸਾਨਾਂ ਦਾ ਪੰਜਾਬ ਦੇ ਲੋਕਾਂ ਦਾ ਮੈਨੂੰ ਦੁੱਖ ਆ ਕਿ ਇਹ ਲੋਕ ਆ ਜਿਹੜੇ ਜਿਨ੍ਹਾਂ ਨੂੰ ਤੁਸੀਂ ਫਤਵਾ ਦੇ ਕੇ ਐਡੇ ਵੱਡੇ ਪੱਧਰ ਤੇ ਜਿਤਾਇਆਗਾ ਤੇ ਮੈਂ ਕਹਾਂਗਾ ਕਿ ਇਹ ਪਾਣੀ ਨੂੰ ਸਰਪਲਸ ਦਿਖਾ ਕੇ ਤੁਹਾਡੇ ਪਾਣੀਆਂ ਦਾ ਨੁਕਸਾਨ ਬਹੁਤ ਵੱਡੇ ਪੱਧਰ ਤੇ ਕਰ ਸਕਦੇ ਆ ਤੇ ਜੇਕਰ ਇਹਨਾਂ ਨੇ ਪਾਣੀ ਸਰਪਲਸ ਦਿਖਾ ਕੇ ਸੁਪਰੀਮ ਕੋਰਟ ਤੋਂ ਇੱਕ ਆਡਰ ਕਰਵਾਤਾ ਕਿ ਪੰਜਾਬ ਦੇ ਵਿੱਚ ਤਾਂ ਪਾਣੀ ਬਹੁਤ ਬਹੁਤ ਜ਼ਿਆਦਾ ਹੈ ਪੰਜਾਬ ਦੇ ਚੱਪੇ ਚੱਪੇ ਦੇ ਪਾਣੀ ਹੈ ਉਸ ਕਰਕੇ ਭਰਾਵੋ ਪੰਜਾਬ ਦੇ ਕਿਸਾਨਾਂ ਮਜ਼ਦੂਰੋ ਮਲਾਜ਼ਮਾਂ ਮੈਂ ਆਪ ਜੀ ਦੇ ਚਾਹਨਾ ਜਿਗ ਬੇਨਤੀ ਕਰਨਾ ਚਾਹਾਂਗਾ ਕਿ ਤੁਸੀਂ ਤੁਸੀਂ ਇਹ ਪੜਵਾਰੀਆਂ ਨਾਲ ਖੜੋ ਔਰ ਪੜਵਾਰੀ ਵੀ ਤੁਹਾਡੇ ਭਰਾ ਅਸੀਂ ਤਾਂ ਸਿਰਫ ਪੰਜਾਬ ਦੇ ਕਿਸਾਨਾਂ ਲੋਕਾਂ ਲਈ ਖੜੇ ਆਂ ਔਰ ਅਸੀਂ ਆਪਣੇ ਪਾਣੀਆਂ ਲਈ ਵਜਨ ਵਧਾ ਅਸੀਂ ਆਪਣੇ ਪਾਣੀਆਂ ਦਾ ਨੁਕਸਾਨ ਨਹੀਂ ਹੋਣਾ ਉਹ ਉਸ ਕਰਕੇ ਭਰਾਵੋ ਕਿਸਾਨ ਜਥੇਬੰਦੀਆਂ ਦੇ ਮੈਂਬਰ ਸਹਿਬਾਨ ਕਿਸਾਨ ਯੂਨੀਅਨ ਦੇ ਅਹੁਦੇਦਾਰ ਸਹਿਬਾਨ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਹੋਰ ਮੁੱਦਿਆਂ ਤੇ ਬਹੁਤ ਵਧੀਆ ਤਰੀਕੇ ਨਾਲ ਬੋਲਦੇ ਆਂ ਔਰ ਤੁਸੀਂ ਦਿੱਲੀ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਜਾ ਕੇ ਲੜੇ ਪਰ ਹੁਣ ਮੇਰੀ ਇਹ ਬੇਨਤੀ ਆ ਕਿ ਤੁਸੀਂ ਪੰਜਾਬ ਦੇ ਜਿਹੜਾ ਪਾਣੀਆਂ ਦਾ ਮੁੱਦਾ ਤੁਸੀਂ ਉਸ ਤੇ ਲੜੋ ਤੁਸੀਂ ਇਹਨਾਂ ਨੂੰ ਜਿਹੜੀਆਂ ਇਹ ਝੂਠੇ ਵਾਦੇ ਕਰਕੇ ਆਈਆਂ ਸਰਕਾਰਾਂ ਜਾਂ ਮਤਲਬ ਇਹ ਪੰਜਾਬ ਦੇ ਪਾਣੀਆਂ ਦਾ ਨੁਕਸਾਨ ਕੇ ਇਹਨਾਂ ਦੇ ਹੱਕ ਚ ਗੋਡਾ ਦਿਓ ਔਰ ਪੰਜਾਬ ਦੇ ਪਾਣੀ ਬਚਾਓ ਨਹੀਂ ਤਾਂ ਭਰਾਵੋ ਜਿਹੜੇ ਦੁਨੀਆ ਦੇ ਵੱਡੇ ਵੱਡੇ ਲੀਡਰ ਕਹਾਉਂਦੇ ਆ ਜਾਂ ਦੁਨੀਆ ਦੇ ਵਲੰਟੀਅਰ ਕਹਾਉਂਦੇ ਆ ਤੇ ਉਹਨਾਂ ਨੂੰ ਮੈਂ ਪੰਜਾਬੀ ਜੇ ਗੱਲ ਕਮਾਂਗਾ ਕਿ ਤੁਸੀਂ ਜੇਕਰ ਤੁਸੀਂ ਹੁਣ ਮੌਕਾ ਨਾ ਨਾ ਸੰਭਾਲਿਆ ਤਾਂ ਤੁਸੀਂ ਆਪਣੀਆਂ ਅੱਖਾਂ ਦੇ ਵਿੱਚ ਕਿਸਾਨ ਦੇ ਦੇ ਕੇ ਰਹੋਗੇ ਜਦੋਂ ਪੰਜਾਬ ਦੀ ਧਰਤੀ ਬੰਜਰ ਬਣ ਗਈ ਫੇਰ ਤੁਸੀਂ ਮੁੱਦਾ ਚੁੱਕਿਓ ਨਾ ਚੁੱਕਿਓ ਪਰ ਅਸੀਂ ਮਲਾਜ਼ਮ ਹੋਣ ਦੇ ਨਾਤੇ ਅਸੀਂ ਮੁੱਦਾ ਚੁੱਕਿਆ ਅਸੀਂ ਪੰਜਾਬ ਦੇ ਪੁੱਤ ਹੋਣ ਦੇ ਮਾਨ ਨਾਲ ਤੇ ਮੁੱਦਾ ਚੁੱਕਿਆ ਅਸੀਂ ਪੰਜਾਬ ਦੇ ਵਾਸੀ ਹੋਣ ਦੇ ਮੁੱਦਾ ਚੁੱਕਿਆ ਪਰ ਤੁਸੀਂ ਹਲੇ ਤੱਕ ਬੜੇ ਦੁੱਖ ਨਾ ਕਹਿ ਰਹੇ ਕਿ ਦੋ ਦਿਨ ਲੀਡਰਾਂ ਨੂੰ ਛੱਡ ਕੇ ਕਿਸਾਨ ਜਦੋਂ ਉਹਨਾਂ ਨੇ ਮੇਰਾ ਹਾਲ ਤੱਕ ਕੋਈ ਮੁੱਦਾ ਨਹੀਂ ਚੱਕਿਆ ਕਿਸਾਨ ਜਥੇਬੰਦਿਆਂ ਨੂੰ ਅਪੀਲ ਕਰਦਾ ਕਿ ਭਰਾਵੋ ਇਹ ਤਾਂ ਸਾਡੇ ਚੁੱਲਿਆਂ ਦੀ ਅੱਗ ਬੁਝਾਉਣ ਦੇ ਵੀ ਆ ਗਏ ਤੁਹਾਨੂੰ ਦੱਸਣਾ ਚਾਹਣਾ ਕਿ ਇੱਕ ਭਗਵਾਨ ਦਵਾਲ ਸਰਕਾਰ ਨੇ ਜਿਹੜਾ ਕ੍ਰਿਸ਼ਨ ਕੁਮਾਰ ਸੈਕਟਰੀ ਹੈ ਜੌਬ ਸਰੋਦ ਵਿਭਾਗ ਪੰਜਾਬ ਦਾ ਉਹਨੇ ਪੰਜਾਬ ਦੇ ਪਟਵਾਰੀਆਂ ਦੇ ਚੁੱਲਿਆਂ ਦੀ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਆ ਉਹਨੇ ਨੋ ਵਰਕ ਨੋ ਪੇ ਦਾ ਇੱਕ ਲੈਟਰ ਜਾਰੀ ਕਰਤਾ ਜੋ ਕਿ ਪੰਜਾਬ ਦੇ ਪਟਵਾਰੀਆਂ ਨਾਲ ਬਹੁਤ ਵੱਡਾ ਧੋਖਾ ਪੰਜਾਬ ਦੇ ਪਟਵਾਰੀਆਂ ਦਾ ਦੱਸੋ ਮੈਨੂੰ ਕਸੂਰ ਕੀ ਆ ਪੰਜਾਬ ਦੇ ਪਟਵਾਰੀਆਂ ਨੂੰ ਕੀ ਲੋੜ ਸੀ ਇੰਨੀ ਨਹੀਂ ਥਰਖਾ ਲੈ ਰਹੇ ਸੀ ਪਰ ਉਹਨਾਂ ਨੇ ਪੰਜਾਬ ਦੇ ਪਟਵਾਰੀਆਂ ਨੇ ਪੰਜਾਬ ਵਾਸਤੇ ਸੋਚਿਆ ਕਿ ਪਾਈਏ ਅਸੀਂ ਆਪਣੇ ਪੰਜਾਬ ਦੇ ਪਾਣੀਆਂ ਨੂੰ ਸਰਪਲੈਂਸ ਦਿਖਾ ਕੇ ਪੰਜਾਬ ਦੇ ਗਵਾਂਡੀ ਸੂਬਿਆਂ ਨੂੰ ਨਹੀਂ ਦੇਣ ਦਿੰਦੇ ਉਸ ਕਰਕੇ ਸਾਨੂੰ ਦਾ ਭਰਾਵੋ ਇਹਨਾਂ ਨੇ ਆਹ ਸਜਾ ਦੇਦੀ ਸਾਨੂੰ ਆ ਭਗਵੰਤ ਮਾਨ ਨੇ ਤੇ ਮਤਲਬ ਕ੍ਰਿਸ਼ਨ ਕਮਾਨਿਆ ਨਾਮ ਦੇਤਾ ਨੋ ਵਰਕ ਨੋ ਪੇ ਦਾ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਸਾਡੇ ਕਿਸੇ ਪਟਵਾਰੀ ਦੇ ਖਾਤੇ ਵਿੱਚ ਕੋਈ ਧਿਲਖਾ ਨਹੀਂ ਪਈ ਤੇ ਕਿਸਾਨ ਲੀਡਰਾਂ ਨੂੰ ਮਜ਼ਦੂਰ ਲੀਡਰਾਂ ਨੂੰ ਤੇ ਮਲਾਜਮ ਜੱਫੇ ਬੰਦਿਆਂ ਨੂੰ ਮੈਂ ਬੇਨਤੀ ਕਰਨਾ ਚਾਹਣਾ ਕਿ ਅਸੀਂ ਸਾਡਾ ਕਸੂਰ ਦੱਸੋ ਅਸੀਂ ਪੰਜਾਬ ਦੇ ਪਾਣੀਆਂ ਪਿੱਛੇ ਬੋਲੇ ਸੀ ਤੇ ਪੰਜਾਬ ਦੀਆਂ ਮਲਾਜਮ ਜੱਫੇ ਬੰਦਿਆਂ ਦਾ ਮੂੰਹ ਸੁੰਗ ਮੂੰਹ ਟੁੱਟ ਜਾ ਜੇ ਕੋਈ ਬੋਲਿਆ ਹੋਵੇ ਮੈਂ ਇਸ ਗੱਲ ਦੀ ਗੁਸਤਾਖੀ ਲਈ ਮਾਫੀ ਚਾਹਾਂਗਾ ਕਿਉਂਕਿ ਮੇਰੇ ਮਲਾਜਮ ਜੱਫੇ ਬੰਦਿਆਂ ਮੇਰੇ ਸਤਕਾਰਯੋਗ ਪਰ ਅੱਜ ਤੱਕ ਕਿਸੇ ਨੇ ਸਾਡੀ ਆਵਾਜ਼ ਬੁਲੰਦ ਨਹੀਂ ਕੀਤੀ ਸਿਰਫ ਦੋ ਤਿੰਨ ਲੀਡਰਾਂ ਨੂੰ ਛੱਡ ਕੇ ਡੱਲੇਵਾਲ ਸਾਹਿਬ ਰਾਜੇਵਾਲ ਸਾਹਿਬ ਸਰਦਾਰ ਸਿਮਰਜੀਤ ਸਿੰਘ ਮਾਨ ਸਾਹਿਬ ਔਰ ਹੋਰ ਕਾਬੀ ਲੀਡਰਾਂ ਨੇ ਸਾਡੀ ਆਵਾਜ਼ ਬੁਲੰਦ ਕੀਤੀ ਪਰ ਪੰਜਾਬ ਦੇ ਕਿਸਾਨਾਂ ਨੇ ਪੰਜਾਬ ਦੇ ਮਜ਼ਦੂਰਾਂ ਨੇ ਜਿੱਥੇ ਬੰਦੇ ਨੇ ਸਾਡੀ ਆਵਾਜ਼ ਬੁਲੰਦ ਨਹੀਂ ਕੀਤੀ ਮੈਂ ਭਰਾਵੋ ਤੁਹਾਨੂੰ ਬੇਨਤੀ ਕਰਦਾ ਕਿ ਅਸੀਂ ਤਾਂ ਆਪਣਾ ਨੁਕਸਾਨ ਵੀ ਕਰਾ ਲਿਆ ਅਸੀਂ ਤਕਰੀਬਨ ਮਹਿਕਮੇ 'ਚ ਹਾਜ਼ਰ ਰਹੇ ਅਸੀਂ ਇਲੈਕਸ਼ਨ ਡਿਊਟੀ ਵੀ ਕੀਤੀ ਪਰਾ ਕ੍ਰਿਸ਼ਨ ਕੁਮਾਰ ਆ ਜਿਹੜਾ ਪੰਜਾਬ ਦਾ ਦੁਸ਼ਮਣਾਂ ਪਾਣੀਆਂ ਦਾ ਆ ਭਗਵੰਤ ਮਾਨ ਦੁਸ਼ਮਣਾਂ ਪਾਣੀਆਂ ਦਾ ਇਹਨੇ ਸਾਡੀਆਂ ਥਰਗਾਹਾਂ ਕੱਟਦੇ ਆ ਲੈ ਤੁਹਾਡੇ ਸਾਹਮਣੇ ਆ ਜੇਕਰ ਤੁਸੀਂ ਹੁਣ ਵੀ ਇਹਨਾਂ ਨਾਲ ਬੋਲੇ ਤੁਹਾਡੀਆਂ ਪੀੜ੍ਹੀਆਂ ਨੇ ਤੁਹਾਨੂੰ ਮਾਫ਼ ਨਹੀਂ ਕਰਨਾ ਤੁਸੀਂ ਵੱਡੇ ਵੱਡੇ ਲੀਡਰ ਬਣੇ ਫਿਰਦੇ ਹੋ ਕਿਸਾਨ ਦੇ ਆਪੇ ਪੱਧਰੇ ਤੁਸੀਂ ਵੱਡੇ ਬਹੁਤ ਬਹੁਤ ਧੰਨਵਾਦੀ